ਆ ਪਿਛਾਂਹ ਕਰੀਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 7-8 ਝੋਟੀਆਂ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਵਧੀਆ ਵੀਰ ਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਤਰਜਿੰਦਰ ਸਿੰਘ, ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
8728055706।
ਠੀਕ ਹੈ ਜੀ। ਭਈਆ, ਪਹਿਲੇ ਨੰਬਰ ਤੇ ਝੋਟੀ ਦੱਸਿਓ, ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ।
ਅੱਛਾ ਜੀ।
ਇਹ ਸੂਣ ਵਾਲੀ ਵੀਰ ਜੀ, ਤਿਆਰ ਹੀ ਖੜੀ ਜੋ।
ਅੱਛਾ, ਇਹ ਗੱਭਣ ਆ। ਠੀਕ ਹੈ, ਲਓ ਜੀ, ਪਹਿਲੇ ਨੰਬਰ ਤੇ ਗੱਭਣ ਆ ਗਈ ਤਿਆਰ। ਇਹ ਬਈ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਕਰੂ 16-17 ਕਿਲੋ ਖੁੱਲਾ,
ਠੀਕ ਹੈ, ਲਓ ਜੀ, 16-17 ਲੀਟਰ ਵਾਲੀ ਆ। ਬਾਕੀ ਸਿੰਗ ਥੋੜਾ ਜ਼ਰੂਰ ਭਾਵੇਂ ਉੱਚਾ ਗੁੰਡਾ ਕੀਤਾ ਵਾ।
ਪਰ ਕੱਦ ਕਾਠ ਤੇ ਪਿੱਠ ਪੁੜਾ ਵੇਖੋ,
ਲਓ ਜੀ, ਕੱਦ ਕਾਠ ਤੇ ਐਨ ਮੰਜਾ ਡਹਿਣ ਵਾਲਾ ਹਿਸਾਬ ਆ। ਲਓ ਜੀ, ਕਰ ਸਕਦੇ ਜੀ ਤੁਸੀਂ ਚੈੱਕ। ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਦੇ।
ਗਾਵਾਂ ਨੂੰ ਚੱਡਾ ਬਣਾਊ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਕੱਦ ਕਾਠ ਤੇ ਪਿੱਠ ਪੁੜੇ ਤੋਂ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਸੂਆ ਦੂਸਰਾ ਸੂਣਾ ਵਾ। ਤੇ ਹਵਾਨੇ ਦੇ ਵੀ ਜਿਹੜੀਆਂ ਢਿੱਲਾਂ ਢੁੱਲਾਂ ਕਾਫੀ ਜ਼ਿਆਦਾ, ਸੂਣ ਤੱਕ ਹਵਾਨਾ ਵੀ ਚੰਗਾ ਬਣਾ ਜੂਗੀ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ ਕੱਲਾ ਕੱਲਾ। ਇਹ ਕੀ ਮੁੱਲ ਕਰਨਾ ਬਾਈ ਜਰਾ?
ਆ ਵੇਖੋ ਵੀਰ ਜੀ, ਵਿਖਾਓ ਪਹਿਲਾਂ ਢਿੱਲਾ,
ਲਓ ਜੀ, ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ।
ਖੇਡੋ ਮਾੜੀ ਜੀ।
ਨੋਕ ਵਾਲਾ ਥਣ ਜੋ।
ਪਰਲੇ ਬੰਨੇ ਧੱਕਾ ਮਾਰੋ ਐਨ। ਆਹ ਵੇਖੋ ਵੀਰ ਜੀ।
ਲਓ ਜੀ, ਨੋਕ ਵਾਲਾ ਥਣ ਜੋ,
ਲਓ ਜੀ, ਕਰ ਸਕਦੇ ਤੁਸੀਂ ਚੈੱਕ। ਬਾਕੀ ਜਿੱਦਣ ਫੁੱਲ ਤਿਆਰ ਹੋ ਗਈ ਤੇ ਸੂਣ ਤੱਕ ਲੈ ਜੂ।
ਥੱਬਾ ਬਣਾਉ, 10 ਦਿਨ ਪਏ ਜੋ।
ਠੀਕ ਹੈ ਜੀ।
ਹਾਂਜੀ,
ਇਹ ਕੀ ਮੁੱਲ ਕਰਨਾ ਇਹਦਾ?
ਇਹਦਾ ਮੁੱਲ ਵੀਰ ਜੀ ਸਵਾ ਹੀ ਕਰਦੇ ਜੋ।
ਇਹ ਹਾਂ ਨਾਲ ਹੀ ਕਰੀਏ ਮੁੱਲ ਜਿੱਥੇ ਛੱਡ ਦੇਣੀ ਅੱਜ ਆਪਾਂ।
ਹਾਂ ਨਹੀਂ ਵੀਰ ਜੀ, 1.15 ਦੇ ਦਾਂਗੇ।
ਠੀਕ ਹੈ, ਲਓ ਜੀ, 1,15,000 ਦੀ। ਤੇ ਆ ਜਾਓ ਦੂਜੇ ਨੰਬਰ ਤੇ। ਇਹ ਬਾਈ ਕਿਵੇਂ ਆ?
ਇਹ ਵੀਰ ਜੀ ਤਾਜੀ ਸੂਈ ਜੋ।
ਅੱਛਾ ਜੀ।
ਹਾਂਜੀ, ਆਹ ਬੱਚਾ ਜੋ ਵਿਖਾ ਦਿਓ ਜਿਹੜਾ ਘਰਕਣ ਦਿਆ,
ਆੜਾ ਇਹ ਕੱਟੀ ਕੱਟਾ।
ਲੋਹਾ ਬੱਚਾ, ਕੱਟੀ ਜਾਵੇ, ਪਤਾ ਨਹੀਂ ਕੱਟੀ ਕੱਟਾ ਜੋ ਵੀ।
ਠੀਕ ਹੈ, ਲਓ ਜੀ, ਫੀਮੇਲ
ਵੇਖ ਲੈ ਮਾੜਾ ਜਿਹਾ, ਦੱਸਣਾ ਪੈਣਾ।
ਚਲੋ ਵੇਖ ਲਓ,
ਕੱਟਾ।
ਕੱਟਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜੀ। ਤੇ ਇਹਦੇ ਕੋਲ ਬਾਈ ਕਿੰਨਾ ਦੁੱਧ ਦੱਧਦਾ?
ਵਿਖਾਓ ਮਹੀਂ ਦੀ ਭਾਜੀ। ਦੁੱਧ 12 ਕਿਲੋ ਵੀਰ ਜੀ, ਆ ਵਿਖਾਓ ਮਹੀਂ।
ਲਓ ਜੀ, ਭੋਡੀ ਆ ਗਈ ਜੈਡ ਬਲੈਕ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ 16 ਕਿਲੋ ਕੀ ਜਾਂਦਾ ਵੀਰ ਜੀ, ਤਾਜੀ ਹੈ ਸੂਈ,
ਠੀਕ ਹੈ, ਠੀਕ ਹੈ। ਤੇ ਇਸ ਟਾਈਮ ਮੌਕੇ ਤੇ 12 ਲੀਟਰ।
12 ਕਿਲੋ।
ਖੋਲੋ।
ਲਓ ਜੀ, 12 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਹੈ ਵੀ ਸਿੰਗਲ ਹੱਡੀ ਜੇ। ਕਰੋ ਜੀ ਚੈੱਕ। ਤੇ ਥਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ। ਬਾਈ, ਕਿੰਨੇ ਵਜੇ ਦੀ ਚਵਾਈ ਸਵੇਰੇ?
ਸਵੇਰੇ 6 ਵਜੇ ਵੀਰ ਜੀ।
ਲਓ ਜੀ, 6 ਵਜੇ ਦੀ ਚਵਾਈ ਹੋਈ ਜੀ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਕੱਦ ਕਾਠ ਵੇਖੋ ਵੀਰ ਜੀ ਇਹਦਾ।
ਠੀਕ ਹੈ, ਠੀਕ ਹੈ। ਤੇ ਹਵਾਨੇ ਦੇ ਨਾਲਾਂ ਨੂਲਾਂ ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਆ ਗਈ ਆ ਤੇ ਭੋਡੀ ਆ ਗਈ ਜੇ। ਇਹਦੇ ਪਿੱਛੇ ਜਵਾਕ ਬਾਈ ਜੀ?
ਕੱਟਾ ਵੀਰ ਜੀ।
ਇਹ ਸ਼ੇਰ ਹੀ ਦੱਸਿਆ। ਠੀਕ ਹੈ, ਠੀਕ ਹੈ। ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਉਹੀ।
ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਆਪਾਂ ਚੈੱਕ ਕਰਾਉਂਦੇ ਤੁਹਾਨੂੰ। ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ ਕੀ ਕਰਨਾ ਫਿਰ?
ਇਹਦਾ ਵੀਰ ਜੀ 1.25 ਲੱਖ ਕਰ ਦੇ।
ਇਹ ਵੀ ਹਾਂ ਨਾ।
1.15।
ਲਓ ਜੀ, ਇਹ ਵੀ 1 ਲੱਖ।
ਅੱਜ ਵੀਰ ਜੀ ਸੇਲ ਲਾ ਦੇਣੀ ਆਈ ਚਲਾਈ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ, ਠੀਕ ਹੈ।
ਕੱਲ ਵੀਡੀਓ ਬਣਾਈ, ਸਵੇਰੇ ਫੇਰ ਬਣਾਈ ਹੈ।
ਲਓ ਜੀ, 1 ਲੱਖ ਇਹ ਵੀ।
ਹਾਂਜੀ ਵੀਰ ਜੀ, ਮੰਦਾ ਮੰਦਾ ਹੀ ਲਾਵਾਂਗੇ। ਮੰਦਾ ਵੇਖੋ, ਵੇਖੋ ਬਹਾਨਾ ਹੈ
ਲਓ ਜੀ, ਚੈੱਕ ਕਰ ਸਕਦੇ। ਬਾਕੀ ਸ਼ਾਮਾਂ ਤੱਕ ਐਨ ਬਾਈ ਕਹਿੰਦਾ ਕਿ ਪੰਡਾਂ ਪਾ ਜਾਂਦੀ ਪੂਰੀਆਂ।
ਤੇਰੇ।
ਇਹ ਵੀ 1,15,000 ਦੀ। ਤੇ ਰਹਿਣ ਤਾਂ ਕੋਈ ਨਹੀਂ।
ਚੱਲ ਕੋਈ ਨਹੀਂ, ਰਹਿਣ ਦੇ।
ਆ ਤੀਜੇ ਨੰਬਰ ਤੇ ਦੱਸਿਓ ਬਾਈ।
ਇਹਦੇ ਥੱਲੇ ਬੋਲਾ ਵੀਰ ਜੀ 9 ਕਿਲੋ ਹੋਊਗਾ ਜੀ।
ਅੱਛਾ ਜੀ,
ਸਿੰਗਲ ਹੱਡੀ ਜੋ, ਪਤਲਾ ਚੰਬ ਵੇਖੋ।
ਠੀਕ ਹੈ ਜੀ।
ਤਾਜੀ ਸੂਈ, ਬੱਚਾ ਵਿਖਾ ਦਿਓ ਮਗਰ, ਨਾੜੂ ਨਾਲ ਜੋ ਬੱਚੇ।
ਲਓ ਜੀ, ਆਹ ਵਾਲਾ ਜਵਾਕ ਜੀ ਤੇ ਇਹ ਕੱਟੀ ਕਟਾ, ਇਹ ਫੀਮੇਲ ਕਾਫ ਆ ਗਿਆ ਜੀ ਤੀਜੇ ਨੰਬਰ ਵਾਲੀ ਦਾ।
ਕੱਟੀ ਵੀਰ ਜੀ।
ਉਸ ਹਿਸਾਬ ਨਾਲ ਬਾਈ ਦੇ ਨਾਲ ਤੁਸੀਂ ਗੱਲਬਾਤ ਕਰੀ ਗਏ ਹੋ।
ਖੋਲੋ।
ਤੇ 9 ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਹੈ। ਤੇ ਇਹ ਕਿੰਨਾ ਦੁੱਧ ਕੱਢੀ ਜਾਊ?
ਇਹ ਵੀ 12 13 ਕਿਲੋ ਰਮਾਨ ਨਾਲ ਕੱਢੀ ਜਾਊ। 12 ਤੋਂ ਬਾਹਰ ਹੀ ਜਾਊ।
ਲਓ ਜੀ, ਜੈਡ ਬਲੈਕ ਆ ਗਈ ਜੀ, ਇਹ ਵੀ 12 13 ਲੀਟਰ ਬਾਈ ਕਹਿੰਦਾ।
ਜਿੱਦਾਂ ਚਵਾਈ ਚਵਾਈ ਚੂਈ ਬੜੀ ਲੱਗੀ ਇਹਦੇ।
ਅੱਛਾ ਜੀ।
ਹਾਂਜੀ
ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਤੇ ਬਿੰਦੀਆਂ ਵਾਲਾ ਆ ਗਿਆ ਚੱਡਾ। ਇਹ ਸੂਆ ਦੂਸਰਾ ਵੀ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੂਸਰਾ ਸੂਆ ਸੂਈ ਜੇ ਤੇ ਜੈਡ ਬਲੈਕ ਆ। ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਤੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ। ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਲਾਗੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਲੱਖ ਕਰ ਲਈਏ।
ਇਹ ਵੀ ਹਾਂ ਨਾ ਹੀ ਕਰੀਏ।
ਇਹ ਵੀ ਹਾਨਾ ਵੀਰ ਜੀ, ਜਿਹੜੀ ਹਾਨਾ ਹੈ ਨਾ, 95,000 ਦੀ ਦੇ ਦਾਂਗੇ,
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਹੋਰ ਕਰਦੇ ਮਾਨਤਾਨ।
ਹੋਰ ਜਾਇਜ਼ ਕਰ ਦੋ।
92 ਦੀ ਦੇ ਦਾਂਗੇ।
ਠੀਕ ਹੈ। ਲਓ ਜੀ, 92,000 ਦੀ ਬਿਲਕੁਲ ਤਾਜ਼ੀ ਸੂਈ ਆ, ਪਿੱਛੇ ਵੀ ਫੀਮੇਲ ਕਾਫ ਤੇ ਦੁੱਧ 12 ਤੋਂ 13 ਲੀਟਰ ਬਾਈ ਕਹਿੰਦਾ ਵੀ ਭਰੀ ਜਾਊਗੀ। ਤੇ ਚੌਥੇ ਨੰਬਰ ਤੇ ਬਾਈ ਇਹ ਕਿਵੇਂ ਹੈ?
ਇਹ ਵੀ ਤਾਜੀ ਸੂਈ ਜੋ ਅੱਜ ਸੱਤਵਾਂ ਦਿਨ, ਸੱਤਵਾਂ।
ਅੱਛਾ ਜੀ,
ਉਹ ਬੱਚਾ ਵਿਖਾ ਦਿਓ, ਉਹ ਤਾਜ਼ਾ ਜੋ। ਕਿਹੜਾ ਜੀ?
ਠੀਕ ਹੈ।
ਇਹਦੇ ਮਗਰ ਕੱਟਾ ਪਰਲਾ, ਉਹ ਕਾਲਾ ਵੇਖੋ।
ਉਹ ਕਾਲਾ
ਲਓ ਜੀ, ਆਹ ਆ ਗਿਆ ਜੀ ਜੈਡ ਬਲੈਕ, ਇਹਦੇ ਪਿੱਛੇ ਕੱਟਾ।
ਲੈਟ ਮੂਡ ਲਾ। ਚੱਲ।
ਇੱਕ ਬਾਈ ਕਿੰਨਾ ਦੁੱਧ ਆ?
ਇਹਦੇ ਕੋਲ ਵੀਰ ਜੀ 16 ਕਿਲੋ ਦੁੱਧ ਜੋ, ਤੇ ਆਹ ਵੇਖੋ ਨਾੜਾਂ ਵਿਖਾਓ। ਆਖਿਓ ਨਾ ਬਹਾਨੇ ਤੋਂ ਪੱਟਾਂ ਨਾਲ ਚੱਲ ਗਿਆ ਵਾਲੋ, ਬਹਾਨੇ ਨਾਲ ਸਿੱਧੀਆਂ ਨਾਲ ਮਿਲਦੀਆਂ ਜੋ।
ਠੀਕ ਹੈ, ਠੀਕ ਹੈ। ਲਓ ਜੀ, 16 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਚੱਲ ਦੁੱਧ ਇਹਦੇ ਚੰਗਾ ਭਰੀ ਜਾਣਾ। ਇਹ ਵੀ ਬਾਈ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ।
ਇਹ ਵੀ ਦੂਜਾ ਦੂਜਾ ਸੂਆ ਝੋਟੀਆਂ ਬਾਈ ਦੇ ਕੋਲ ਸਾਰੀਆਂ। ਤੇ ਜੈਡ ਬਲੈਕ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਇਹਦਾ ਵੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ। ਬਾਕੀ ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹ ਬਾਈ ਕਿੰਨਾ ਕੱਢ ਦੂ ਦੁੱਧ?
18 ਤੋਂ ਪਲੱਸ ਜਾਊ।
ਲਓ
ਹਰਿਆਣਾ ਮਾਲ ਲੈਂਦਾ ਵੀਰ ਜੀ, ਇੱਧਰ ਦਾ ਮਾਲ ਨਹੀਂ ਜੋ।
ਠੀਕ ਹੈ। ਲਓ ਜੀ, 18 ਤੋਂ ਪਲੱਸ ਚੱਲਣ ਵਾਲੀਆਂ ਝੋਟੀਆਂ ਵਾ ਤੇ ਚੰਗੇ ਰਿਕਾਰਡ ਵਾਲੀਆਂ। ਤੇ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ।
ਤੇ ਲਾਗੇ ਤੋਂ ਵੀ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਕਰੋ ਜੀ ਚੈੱਕ ਇੱਧਰਲੀ ਸਾਈਡ ਤੋਂ ਹਵਾਨੇ ਵਿੱਚ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਐਨ ਗਿੱਟ ਗਿੱਟ ਤੇ ਲੱਗਾ ਪਿਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 1.40 ਕਰਦੇ ਜੀ।
ਅੱਛਾ ਜੀ, ਇਹ ਵੀ ਹਾਂ ਨਾ।
ਹਾਂਜੀ, 1.30 ਦੀ ਦੇ ਦਾਂਗੇ।
ਲਓ ਜੀ, 1,30,000 ਦੀ ਤੇ 18 ਪਲੱਸ ਦੁੱਧ ਦੇਣ ਵਾਲੀ ਝੋਟੀ ਆ ਬਿਲਕੁਲ।
ਤਾਜੀ ਸੂਈ ਹੈ, ਸਤਵਾਂ ਦਿਨ ਵਿੱਚ ਹੀ ਸੂਈ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ ਬਾਈ ਦਾ, ਚੈੱਕ ਕਰ ਸਕਦੇ ਤੁਸੀਂ।
ਆ ਵਿਖਾ ਦੋ ਬਹਾਨਾ।
ਤੇ ਆ ਜਾਓ ਬਾਈ ਹੁਣ ਪੰਜਵੇਂ ਨੰਬਰ ਤੇ।
ਇਹ ਵੀ ਤਾਜੀ ਸੂਈ ਜੋ ਵੀ, ਇਹਨੂੰ 14 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ,
ਇਹਦਾ ਵੀ ਕੱਟਾ ਜੋ ਕੱਟੀ ਜਿਹਦੀ ਮਗਰ ਸੱਚ।
ਠੀਕ ਹੈ ਜੀ। ਇਹਦੇ ਪਿੱਛੇ ਆ ਗਿਆ ਜੀ ਫੀਮੇਲ ਕਾਫ ਤੇ 14 ਦਿਨ ਹੋਏ ਸੂਈ ਨੂੰ। ਇਹ ਕੋ ਦੁੱਧ 14 ਹੀ ਲੀਟਰ ਦੁੱਧ ਬਿਲਕੁਲ ਜਿਹੜਾ ਰੈਡੀ ਆ।
ਤੇ 14 ਕਿਲੋ ਦੁੱਧ ਜੋ,
ਤੇ ਹਵਾਨਾ ਇਹਦਾ ਵੀ ਅੱਖਾਂ ਵਾਲਾ ਆ ਗਿਆ ਜੇ, ਬਿੰਦੀਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ। ਇਹ ਵੀ ਸਿੰਗਲ ਹੱਡੀ ਆ ਗਈ ਜੇ। ਇਹ ਬਾਈ ਕਿੰਨਾ ਕੁ ਭਰੀ ਜਾਊ?
ਇਹ ਵੀ 16 ਕਿਲੋ ਤੋਂ ਪਲੱਸ ਜਾਊ
ਠੀਕ ਹੈ। ਲਓ ਜੀ, ਇਹ 16 ਤੋਂ ਪਲੱਸ ਚੱਲਣ ਵਾਲੀ ਝੋਟੀ ਜੇ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ। ਤੇ ਫੇਸ ਕੁਆਲਿਟੀ ਦੇ ਸਿੰਗ ਸੁੰਗ ਜਿਹੜਾ ਐਨ ਰਿੰਗ ਸਿੰਗ ਆ ਗਿਆ ਵਾ।
ਲੈ ਆਓ, ਲੈ ਆਓ।
ਲਓ ਜੀ, ਲਾਗੇ ਤੋਂ ਇਹਦਾ ਵੀ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਤੁਹਾਨੂੰ।
ਜੀ।
ਛੇੜੋ।
ਬਾਈ ਰੱਖਦੀ ਆ ਪਰ ਧਾਰ ਦਾ ਨਹੀਂ ਫਰਕ, 5 ਲੀਟਰ ਨਾਲ ਵੀਰ ਕੋਈ ਮੇਰੇ ਝੋਲੇ, ਉਨੀਆਂ ਧਾਰਾਂ ਚ ਉਨੀਆਂ ਉਧਰ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਹਾਂ ਨਾ ਜਿਹੜੀ ਨਾ 1.10 ਦੀ ਦੇ ਦਾਂਗੇ।
ਹਾਂਜੀ, ਠੀਕ ਹੈ। ਲਓ ਜੀ, ਇਹ 1,10,000 ਦੀ।
ਇਹਦਾ ਸਵਾ ਹੀ ਮੁੱਲ ਕਰਨਾ, ਪਰ ਤੁਸੀਂ ਕਿਹਾ ਇੱਕ ਹਾਂ ਨਾ 1.10 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 1,10,000 ਦੀ ਤੇ 14 ਲੀਟਰ ਜਿਹੜਾ ਦੁੱਧ ਤਿਆਰ ਆ ਤੇ 16 ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ ਦੁੱਧ। ਤੇ ਆਜੋ ਬਾਈ, ਆੜੀ ਕਿਵੇਂ ਆ?
ਇਹ ਝੋਟੀ ਵੀ ਜੀ ਤਾਜੀ ਸੂਈ, ਸੂਈ ਨੂੰ ਦਿਨ ਹੋ ਗਏ 25 ਕੁ ਦਿਨ।
ਅੱਛਾ ਜੀ, ਅੱਛਾ ਜੀ, ਠੀਕ ਆ,
ਇਹਦਾ ਬੱਚਾ ਗਿਆ ਜੇ ਮਰ। ਹਾਂਜੀ, ਦੁੱਧ ਇਹਦੇ ਕੋਲ ਹੁਣ ਇਸ ਟਾਈਮ ਕੱਦ ਹੋਊਗਾ ਠੰਡਾ ਕਰਕੇ 8 ਕਿਲੋ, ਦਿਖਾਵਾ ਦਹਾਂ ਦਾ ਜੋ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਝੋਟੀ ਵੇਖ ਲਓ ਪਲੀ ਪੁਲੀ ਕਿੰਨੀ ਜੋ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਪਿਛਲੀ ਵੀਡੀਓ ਵਿੱਚ ਬੱਚਾ ਹੈਗਾ ਸੀ ਆਪਾਂ, ਤੁਸੀਂ ਵੇਖਿਆ ਹੋਣਾ ਜੀ।
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ ਤੁਹਾਨੂੰ। ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਕਰਮ ਵਾਲੀ ਨੂੰ। ਤੇ 8 ਲੀਟਰ ਇਹਦੇ ਕੋਲ ਜਿਹੜਾ ਦੁੱਧ ਤਿਆਰ ਆ। ਤੇ ਬਾਕੀ ਜੰਮੀ ਪਈ ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ, ਰਿੰਗ ਸਿੰਗ ਹੀ ਆ ਗਿਆ ਇਹਨੂੰ ਵੀ ਲੱਗਾ।
ਵੀਰ ਜੀ ਕੱਦ ਬੜਾ ਜੋ, ਪਿੱਠ ਪੁੜਾ ਵੇਖੋ ਕਿੱਡਾ ਚੌੜਾ ਹੈ ਉਧਰ ਦੀ ਜੋ ਮੱਝ।
ਠੀਕ ਹੈ ਜੀ। ਅੱਛਾ ਜੀ,
ਕੱਟਾ ਹੀ ਪਰ ਇਹ ਦੁੱਧ 12-13 ਕਿਲੋ ਸੀ, ਬਹੁਤਾ ਹੇਰਵਾ ਕੀਤਾ ਬੱਚੇ ਦਾ, ਪਰ ਹੁਣ ਥਾਪੀ ਦੇ ਮਿਲ ਪੈਂਦੀ ਜੋ, ਭਾੜਾ ਵੀ ਨਹੀਂ ਪਾਉਣ ਦੀ ਲੋੜ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਜਿਹੜੀ ਇਹਦੀ ਵੀ ਬਹੁਤ ਹੀ ਚੰਗੀ ਆ ਗਈ। ਤੇ ਕੱਦ ਕਾਠ ਵੱਲੋਂ ਤੇ ਸਾਰੀਆਂ ਝੋਟੀਆਂ ਬਾਈ ਦੇ ਕੋਲ ਤਕੜੀਆਂ ਵਾ, ਵੱਡੇ ਕੱਦ ਕਾਠ ਵਾਲੀਆਂ ਵਾ, ਸਾਰੀਆਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ ਆ।
ਉਹ ਮੈਂ ਵੀਡੀਓ ਬਣਾਉਣ ਕਰਦਾ ਤੇ ਲੱਗੂ।
ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਓ, ਚੱਲ ਦੁੱਧ ਫੇਰ ਇਹਨੇ 10-12 ਲੀਟਰ ਕੱਢੀ ਜਾਣਾ ਵਾ ਤੇ ਇਸ ਟਾਈਮ ਮੌਕੇ ਤੇ ਜਿਹੜਾ 8 ਲੀਟਰ ਦੁੱਧ ਤਿਆਰ ਆ।
ਵੀਰ ਜੀ ਐਵੇਂ ਝੂਠ ਮਾਰੀਏ, ਲੀਟਰ ਵਾਲਾ 8 ਕਿਲੋ ਦੁੱਧ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਥਾਪੀ ਤੇ ਮਿਲਦੀ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਏਦਾਂ ਹੀ ਵੀਰ ਜੀ, ਏਦਾਂ ਹੀ ਏਦਾਂ ਹੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ 95 ਦੇ ਦਈਏ ਵੀਰ ਜੀ,
ਇਹ ਵੀ ਹਾਂ ਨਹੀਂ ਕਰ ਦਈਏ।
85 ਦੇ ਦੇ ਦਾਂਗੇ
ਲਓ ਜੀ, 85,000 ਦੀ ਬਿਲਕੁਲ ਇਹ ਵੀ ਤਾਜ਼ੀ ਸੂਈ ਆ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ ਤੇ ਚੱਲ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ। ਤੇ ਇੱਕ ਨਾ ਬਾਈ ਜੀ ਕੁਝ।
ਵੀਰ ਜੀ। ਇਹੋ ਕਹਿਣਾ ਆਪਣੇ ਵੀਰ ਜੀ, ਆਇਓ ਚੋ ਕੇ ਦੋਵੇਂ ਡੰਗ ਵੇਖ ਕੇ ਆਪਣਾ ਡੰਗਰ ਲਿਆਓ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਆਪਣਾ ਮੁੱਲ ਜਾਇਜ਼ ਜੋ ਵੀਰ ਜੀ।
ਲਓ ਜੀ, ਬਾਈ ਕਹਿੰਦਾ ਕਿ ਜਾਇਜ਼ ਮੁੱਲ ਤੇ ਆਪਣੇ ਜਿਹੜੇ ਸੂਏ ਸਵਾਏ ਆ ਪਸ਼ੂ ਇੱਥੇ ਚੋ ਕੇ ਲੈ ਜਾਓ ਤੇ ਜਿਹੜਾ ਗੱਭਣ ਆਪਣਾ ਤਿੱਪ ਕੇ ਖੜਿਆ ਕਰੋ, ਹਨਾ।
ਹਾਂਜੀ ਵੀਰ ਜੀ,
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਵੀਰ ਜੀ।